ਕੋਈ ਗੱਲ ਨਹੀਂ, ਹੁਣ ਫਿਕਰ ਨਹੀਂ ਕਰਨਾ ਬਾਈ, ਠੀਕ ਆ? ਹਾਂ, ਟੈਨਸ਼ਨ ਨਾ ਲੈ, ਰੋਣਾ ਨਹੀਂ, ਅਸੀਂ ਤੇਰੇ ਭਰਾ ਵਾਂ ਯਾਰ ਬਾਈ।
ਕੋਈ ਨਾ ਬਸ।
ਕੋਈ ਗੱਲ ਨਹੀਂ, ਕੋਈ ਗੱਲ ਨੀ। ਅਸੀਂ ਸਾਰੇ ਤੇਰੇ ਨਾਲ ਆ ਬਾਈ। ਹੁਣ ਬਾਈ ਭੁਪਿੰਦਰ ਸਿੰਘ ਮੰਜੇ ਤੇ ਪਿਆ, ਤੁਸੀਂ ਦੇਖ ਰਹੇ ਹੋ, ਬਾਈ ਦਾ ਪੱਟ ਟੁੱਟਿਆ ਹੋਇਆ। ਪਰਿਵਾਰ ਦੇ ਵਿੱਚ ਪਿੱਛੇ ਕੋਈ ਨਹੀਂ, ਮਾਂ ਪਿਓ ਦੀ ਮੌਤ ਹੋ ਗਈ। ਅੱਜ ਕੱਲ੍ਹ ਆਪਾਂ ਸਮਾਂ ਜਾਣਦੇ ਹੀ ਹਾਂ ਕਿੱਦਾਂ ਦਾ, ਭੈਣ ਭਰਾ, ਚਾਚੇ ਤਾਏ, ਮਾਮੇ ਮਾਸੀਆਂ, ਭੂਆ, ਪਰ ਜਿਹਦੇ ਕੋਲੇ ਅੱਜ ਕੱਲ੍ਹ ਪੈਸਾ ਨਹੀਂ, ਜ਼ਮੀਨ ਜਾਇਦਾਦ ਨਹੀਂ, ਕਾਰੋਬਾਰ ਨਹੀਂ, ਉਹਦਾ ਕੋਈ ਰਿਸ਼ਤੇਦਾਰ ਨਹੀਂ। ਅਰਦਾਸ ਕਰਿਓ ਕਿ ਬਾਈ supneya da ghar ਦਾ ਮੈਂਬਰ ਬਣ ਕੇ ਇੱਕ ਚੰਗਾ ਤੰਦਰੁਸਤੀ ਭਰਿਆ ਤੇ ਮਾਣ ਸਤਿਕਾਰ ਭਰਿਆ ਜੀਵਨ ਬਤੀਤ ਕਰ ਸਕੇ।
ਬਾਪੂ, ਕੀ ਨਾਮ ਆ ਜੀ ਆਪਣਾ?
ਭਿੰਦਰ ਸਿੰਘ।
ਭਿੰਦਰ ਸਿੰਘ ਜੀ। ਕੋਈ ਆਪਣੇ ਹੈ ਨਹੀਂ ਯਾਨੀ ਕਿ ਅੱਗੇ ਪਿੱਛੇ ਕੋਈ?
ਨਾ ਜੀ, ਕੋਈ ਨਹੀਂ ਹੈਗਾ।
ਕੋਈ ਭਾਈ, ਕੋਈ ਭੈਣ?
ਕੁਛ ਨਹੀਂ ਹੈਗਾ, ਇਕੱਲਾ ਹੀ ਆ ਬਸ।
ਅੱਛਾ ਜੀ।
ਬਸ ਆਹ ਮੁੰਡੇ ਨਾਲ ਰਿਹਾਇਸ਼ ਸੀ, ਵਿਚਾਰਾ ਚੱਕ ਲਿਆ, ਨਹੀਂ ਤਾਂ ਉੱਥੇ ਸਾਹਮਣਾ।
waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ। ਭਿੰਦਰ ਸਿੰਘ ਬਾਈ ਪਿੰਡ ਧਰੌੜਾਂ ਤੋਂ ਲੈ ਕੇ ਆਏ ਸੀ ਬਾਈ ਨੂੰ ਸਾਡੇ ਕੋਲੇ, ਤੇ ਬਾਈ ਦੀ ਹਾਲਤ ਇਦਾਂ ਦੀ ਸੀ, ਨਰਕ ਕੱਟ ਰਿਹਾ ਸੀ, ਪੱਟ ਟੁੱਟਿਆ ਹੋਇਆ ਸੀ ਬਾਈ ਦਾ। ਪੱਟ ਟੁੱਟ ਕੇ ਐਕਸੀਡੈਂਟ ਤੋਂ ਬਾਅਦ ਜੁੜ ਵੀ ਗਿਆ ਸੀ, ਉਹ ਦੁਬਾਰਾ ਰੋਡ ਟੁੱਟ ਗਈ ਸੀ। ਹੁਣ ਨਾ ਕੋਈ ਵਾਲੀ ਵਾਰਸ ਸੀ, ਨਾ ਕੋਈ ਭੈਣ ਸੀ, ਨਾ ਕੋਈ ਭਰਾ ਸੀ। ਬਾਕੀ ਵਕਤ ਪਏ ਤੋਂ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣ ਜਾਂਦੇ ਆ, ਸਭ ਕੁਝ ਹੁੰਦਿਆਂ ਸੁੰਦਿਆਂ ਵੀ ਲਵਾਰਸ ਹੋ ਜਾਂਦੇ ਨੇ ਲੋਕ। ਉਸੇ ਤਰ੍ਹਾਂ ਹੀ ਭਿੰਦਰ ਦੀ ਵੀ ਜ਼ਿੰਦਗੀ ਦੇ ਵਿੱਚ ਹਾਲਾਤ ਸੀ ਜਿਹੜੇ ਉਹ ਲਵਾਰਸਾਂ ਤੋਂ ਵੀ ਬਦਤਰ ਸੀ ਤੇ ਨਰਕ ਤੋਂ ਵੀ ਬਦਤਰ ਸੀ। ਧੰਨਵਾਦ ਆ ਉਹਨਾਂ ਵੀਰਾਂ ਦਾ ਜਿਹੜੇ ਸਾਡੇ ਕੋਲ ਲੈ ਕੇ ਆਏ, ਤੇ ਉਹਨਾਂ ਵੀਰਾਂ ਨੇ ਲਖਵੀਰ ਸਿੰਘ ਅਤੇ ਪਿੰਡ ਧਰੌੜ ਦੀ ਪੰਚਾਇਤ ਵੱਲੋਂ ਇਹ ਉਪਰਾਲਾ ਕੀਤਾ ਗਿਆ, ਸਾਡੇ ਤੱਕਰ ਪਹੁੰਚਦਾ ਕੀਤਾ ਗਿਆ। ਬਾਈ ਦਾ ਹੁਣ ਪੱਟ ਦਾ ਆਪਰੇਸ਼ਨ ਹੋਣਾ, ਸਰਜਰੀ ਹੋਣੀ ਆ, ਰੋਡ ਪੈਣੀ ਆ ਦੁਬਾਰਾ। ਇੱਕ ਤਾਂ ਅਰਦਾਸ ਕਰਿਓ ਵੀ ਬਾਈ ਦੀ ਲੱਤ ਦੀ ਰੋਡ ਆ ਜਿਹੜੀ ਉਹ ਪੈ ਜਾਵੇ ਤੇ ਤੰਦਰੁਸਤ ਹੋ ਜਾਵੇ ਬਾਈ, ਆਪਦੇ ਪੈਰਾਂ ਜੋਗਾ ਹੋ ਜਾਵੇ ਵਿਚਾਰਾ। ਤੇ ਇੱਕ ਜੇ ਕੋਈ ਭੈਣ ਭਰਾ ਇਹਦਾ, ਕੋਈ ਰਿਸ਼ਤੇਦਾਰ, ਕੋਈ ਦੋਸਤ ਮਿੱਤਰ ਸਾਡੀ ਇਸ ਵੀਡੀਓ ਨੂੰ ਦੇਖਦਾ ਤਾਂ ਇਹਨੂੰ ਮਿਲ ਕੇ ਵੀ ਜ਼ਰੂਰ ਜਾਵੇ। ਚਲੋ ਥੋੜ੍ਹਾ ਉਹਨੂੰ ਹੌਸਲਾ ਹੋਵੇ ਬੰਦੇ ਨੂੰ, ਆਪਣੇ ਇਸ ਮਾੜੇ ਵਕਤ ਦੇ ਵਿੱਚ ਕਿਸੇ ਆਪਣੇ ਦੇ ਸਾਥ ਦੀ ਲੋੜ ਹੁੰਦੀ ਹੈ।
ਤੇ ਇਸ ਟਾਈਮ ਡਾਕਟਰ ਰਮਨ ਸਿੰਗਲਾ ਦੇ ਅੰਡਰ ਦੀਪਕ ਹਸਪੀਟਲ ਦੇ ਵਿੱਚ ਉਹਨਾਂ ਦੇ ਲੱਤ ਦੀ ਪੱਟ ਦੀ ਸਰਜਰੀ ਹੋਣੀ ਹੈ। ਤੇ ਜੇ ਕੋਈ ਭੈਣ ਭਰਾ ਇਲਾਜ ਦੇ ਵਿੱਚ ਉੱਥੇ ਮਦਦ ਕਰਨਾ ਚਾਹੁੰਦਾ ਤਾਂ ਉਹ ਵੀ ਦੀਪਕ ਹਸਪਤਾਲ ਦੇ ਵਿੱਚ ਤੁਸੀਂ ਕਰ ਸਕਦੇ ਹੋ ਜੀ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।